ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਬਟਾਲਾ ਨੇੜੇ ਹੋਏ ਹਾਦਸੇ 'ਚ ਤਿੰਨ ਨੌਜਵਾਨਾਂ ਦੀ ਮੌਤ ਤੋਂ ਬਾਅਦ ਨਵਾਂ ਮੋੜ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨਾਂ ਦੇ ਪਰਿਵਾਰ ਵਾਲਿਆਂ ਨੇ ਮੰਗ ਕੀਤੀ ਹੈ ਕਿ akali leader ਨਿਰਮਲ ਸਿੰਘ ਕਾਹਲੋਂ ਖਿਲਾਫ ਵੀ ਕੇਸ ਦਰਜ ਕੀਤਾ ਜਾਵੇ, ਕਿਉਂਕਿ ਜਿਸ ਬੱਸ ਨਾਲ ਹਾਦਸਾ ਹੋਇਆ ਉਹ ਨਿਰਮਲ ਸਿੰਘ ਕਾਹਲੋਂ ਦੀ ਟਰਾਂਸਪੋਰਟ ਕੰਪਨੀ ਦੀ ਬੱਸ ਹੈ।
ਭਰਾ ਦੀ ਡੈਥ ਹੋਈ, ਇਹਨਾਂ ਕਾਹਲੋਂ ਸਾਹਿਬ ਦੀ ਬੱਸ ਥੱਲੇ ਆ ਕੇ ਮਰਿਆ। ਮੈਨੂੰ ਇਨਸਾਫ ਚਾਹੀਦਾ ਕਾਹਲੋਂ ਸਾਹਿਬ। ਤੁਸੀਂ ਮੰਤਰੀ ਜੇ, ਤੁਹਾਡਾ ਇਹ ਕੰਮ ਨਹੀਂ ਹੈ ਕਿ ਤੁਸੀਂ ਜਿਹਨੂੰ ਮਰਜ਼ੀ ਬੱਸ ਥੱਲੇ ਦੇ ਕੇ ਮਾਰ ਦਿਓ। ਕੁੱਤੇ ਨੂੰ ਵੀ ਨਹੀਂ ਮਾਰ ਕੇ ਸੁੱਟਦਾ ਕੋਈ, ਜਿੱਦਾਂ ਇਹਨਾਂ ਨੇ ਸਾਡੀਆਂ ਲਾਸ਼ਾਂ ਸੁੱਟੀਆਂ ਵਾ। ਸਕੇ ਭਰਾ ਮੇਰੇ ਦੋ। ਸਾਨੂੰ ਇਹਨਾਂ ਮੁੜ ਕੇ ਕਹਿਣਗੇ ਲੱਖ ਲੱਖ, ਦੋ ਦੋ ਲੱਖ ਲੈ ਕੇ ਬੰਦ ਕਰ ਲਓ ਕੰਮ, ਉਹ ਨਹੀਂ ਕੰਮ ਹੋਣਾ। ਬੱਸ ਵੀ ਦੀ ਬਾਉਂਡ ਕਰਾਵਾਂਗੇ, ਡਰਾਈਵਰ ਨੂੰ ਵੀ ਸਜ਼ਾ ਦੇਵਾਂਗੇ ਤੇ ਇੱਥੇ ਵੀ ਕੇਸ ਚਲਾਵਾਂਗੇ ਕਾਹਲੋਂ ਸਾਹਿਬ ਤੇ ਵੀ।
ਇੰਨਾ ਹੀ ਨਹੀਂ, ਵੀਰਵਾਰ ਸ਼ਾਮ ਨੂੰ ਹਾਦਸੇ ਤੋਂ ਬਾਅਦ ਪੁਲਿਸ ਨੇ ਗਲਤ ਬੱਸ ਕਬਜ਼ੇ 'ਚ ਲੈ ਲਈ ਸੀ। ਅੱਜ ਸਵੇਰੇ ਲੋਕਾਂ ਦੇ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਨੇ ਬਾਬਾ ਬੁੱਢਾ ਟਰਾਂਸਪੋਰਟ ਕੰਪਨੀ ਦੀ ਉਹ ਬੱਸ ਬਰਾਮਦ ਕੀਤੀ ਜਿਸ ਨਾਲ ਹਾਦਸਾ ਹੋਇਆ ਸੀ। ਪੁਲਿਸ ਨੇ ਭਾਵੇਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਹੈ, ਪਰ ਬੱਸ ਦੇ ਮਾਲਕ ਬਾਰੇ ਜਾਂਚ ਦੀ ਗੱਲ ਕਹੀ ਜਾ ਰਹੀ ਹੈ।
ਪਰਚਾ ਦਰਜ ਹੋ ਗਿਆ ਵਾ। ਬਾਕੀ ਜਿੱਦਾਂ ਵੀ ਇਨਵੈਸਟੀਗੇਸ਼ਨ ਜਾਊਗਾ, ਉਸ ਹਿਸਾਬ ਨਾਲ ਅਗਲੀ ਕਾਰਵਾਈ ਦੇਖਾਂਗੇ। ਇਹ ਕੰਪਨੀ ਹੈਗੀ ਬਾਬਾ ਬੁੱਢਾ ਸਾਹਿਬ ਬੱਸ ਸਰਵਿਸ। ਬਾਹਰ ਟ੍ਰੇਸ ਕਰ ਰਹੇ ਆ, ਸਾਨੂੰ ਕੰਪਨੀ ਪਤਾ ਲੱਗਾ, ਟ੍ਰੇਸ ਕਰ ਰਹੇ ਹਾਂ।
ਬੱਸ ਦਾ ਡਰਾਈਵਰ ਘਟਨਾ ਮੌਕੇ ਤੋਂ ਹੀ ਫਰਾਰ ਹੈ। ਪੁਲਿਸ ਡਰਾਈਵਰ ਨੂੰ ਫੜਨ ਦਾ ਦਾਅਵਾ ਕਰ ਰਹੀ ਹੈ। ਵੀਰਵਾਰ ਸ਼ਾਮ ਬਟਾਲਾ ਨੇੜੇ ਦਰਦਨਾਕ ਹਾਦਸਾ ਹੋਇਆ ਸੀ, ਜਦੋਂ ਬੱਸ ਨੇ ਓਵਰਟੇਕ ਕਰਦਿਆਂ ਮੋਟਰਸਾਈਕਲ ਨੂੰ ਆਪਣੀ ਚਪੇਟ 'ਚ ਲੈ ਲਿਆ। ਕਾਫੀ ਦੂਰ ਤੱਕ ਮੋਟਰਸਾਈਕਲ ਨੂੰ ਘਸੀਟ ਕੇ ਲੈ ਗਈ ਸੀ ਬੱਸ, ਜਿਸ ਕਾਰਨ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।